ਸਾਰੇ ਨੂੰ ਸਤਿ ਸ਼੍ਰੀ ਅਕਾਲ ਜੀ ਦੋਸਤੋ ਕੀ ਹਾਲ ਚਾਲ ਹੈ ਤੇ ਆਪਾਂ ਹੁਣੇ ਆ ਚੰਦਮਿੰਟ ਲਾਈਵ ਮੁੱਦਾ ਸਭ ਨੂੰ ਪਤਾ ਹੀ ਹੈ ਕਿ ਇਸ ਵੇਲੇ ਕਿਲੋ ਕਿ ਦੋ ਵੱਡੀਆਂ ਚਰਚਾਵਾਂ ਨੇ ਨੰਬਰ 1 ਕੱਲ ਨੂੰ ਜੋ ਸਿੰਘ ਸਾਹਿਬਾਨ ਦੀ ਇਕੱਤਰਤਾ ਹੈ ਉਹ ਤੇ ਦੂਸਰਾ ਬੁੱਢੇ ਨਾਲੇ ਦੇ ਵਿਰੁੱਧ ਮੋਰਚਾ ਗਲਾਗਲਾ ਮੇਰਾ ਬੈਠਾ ਹੋਇਆ ਵੈਸੇ ਠੀਕ ਢੰਗ ਨਾਲ ਬੋਲ ਨਹੀਂ ਹੁੰਦਾ ਪਰ ਰੋਟੀ ਤੁਹਾਨੂੰ ਪਤਾ ਹੀ ਹੈ ਸਾਡੇ ਅਰਗਿਆਂ ਦੀ ਬੋਲੀਆਂ ਤੋਂ ਹੀ ਚੱਲਦੀ ਆ ਤੇ ਵੈਸੇ ਵੀ ਜ਼ੁਬਾਨ ਜਿਹੜੀ ਹੁੰਦੀ ਆ ਬੋਲਣ ਵਾਸਤੇ ਹੀ ਆ ਪਰ ਇਹ ਆ ਕਿ ਸਹੀ ਢੰਗ ਨਾਲ ਬੋਲੋ ਤਾਂ ਬਿਹਤਰ ਆ ਸਹੀ ਸਮੇਂ ਤੇ ਸਹੀ ਚੀਜ਼ਾਂ ਨੂੰ ਜਿਹੜਾ ਹੈ ਨਾ ਬੋਲਦੇ ਰਹੋ ਤਾਂ ਬਿਹਤਰ ਆ ਤਾਂ ਮੈਂ ਗੱਲ ਕਰਨੀ ਆ ਮੈਂ ਟਾਈਟਲ ਦਿੱਤਾ ਕਿ ਲੱਖੇ ਸੁਧਾਣੇ ਵਰਗੇ ਕੀ ਕਰਦੇ ਫਿਰਦੇ ਆ ਇਹ ਗੱਲ ਦੇਖੋ ਸਾਡੀ ਬਹੁਤ ਸਾਰੀ ਨੇਤਾਵਾਂ ਨਾਲ ਬਹੁਤ ਸਾਰੇ ਪਾਰਟੀਆਂ ਦੇ ਜਿਹੜੇ ਲੀਡਰ ਹੁੰਦੇ ਆ ਉਹਨਾਂ ਦੇ ਨਾਲ ਬਹਿਣੀ ਉੱਠਣੀ ਜਾਂ ਕਹਿ ਲਓ ਯਾਰੀ ਦੋਸਤੀ ਜਾਂ ਲਿਹਾਜ਼ ਹੁੰਦੀ ਆ ਪਰ ਇੱਕ ਪੱਤਰਕਾਰ ਨੇ ਉਹਦੇ ਵਿੱਚ ਕਿੰਨਾ فاਸਲਾ ਰੱਖਣਾ ਹੈ ਪ੍ਰੋਫੈਸ਼ਨਲ ਤੇ ਪਰਸਨਲ ਰਿਸ਼ਤੇ 'ਚ ਉਹਦੇ ਤੇ ਡਿਪੈਂਡ ਕਰਦਾ ਤੇ ਮੈਂ ਇਸ ਨੂੰ ਬਹੁਤ ਸਜਾ ਸਵਾਰ ਕੇ ਰੱਖਦਾ ਹੁੰਦਾ ਕਿ ਲਿਹਾਜ਼ ਆਪਣੀ ਜਗ੍ਹਾ ਲਿਆਕਤ ਆਪਣੀ ਜਗ੍ਹਾ ਪਰ ਪੇਸ਼ਾ ਆਪਣੀ ਜਗ੍ਹਾ ਕਿਉਂਕਿ ਉਹਨਾਂ ਦੀ ਸਿਆਸਤ ਆਪਣੀ ਜਗ੍ਹਾ ਹੈ ਤਾਂ ਸਾਡਾ ਪੇਸ਼ਾ ਸਾਡੀ ਜਗ੍ਹਾ ਤੇ ਆ ਪਹਿਲੀ ਗੱਲ ਤੇ ਮੈਂ ਇਹ ਕਰ ਦਿੰਦਾ ਬਾਕੀ ਮੈਂ ਕਿਸੇ ਦੀ ਜ਼ਿਆਦਾ ਆਈਡੀਓਲੋਜੀ ਤੋਂ ਜਾਂ ਰਾਜਨੀਤੀ ਤੋਂ ਕਦੇ متاثر ਨਹੀਂ ਹੋਇਆ ਦੂਸਰੀ ਚੀਜ਼ ਮੇਰੀ ਇਹ ਮੇਰਾ ਡਿਸਕਲੇਮਰ ਹੈ ਠੀਕ ਹੈ ਨਾ ਜੀ ਕਿ ਮੈਂ ਕਦੇ ਵੀ ਹਾਂ ਠੀਕ ਹੈ ਕੋਈ ਬੰਦਾ ਮੈਨੂੰ ਕਹੇ ਕਿ ਯਾਰ ਸਾਡੀ ਆ ਗੱਲ ਲੋਕਾਂ 'ਚ ਜਾਣੀ ਚਾਹੀਦੀ ਹੈ ਤੇ ਮੈਨੂੰ ਲੱਗੇ ਕਿ ਯਾਰ ਜਾਣੀ ਬਣਦੀ ਹੈ ਕਿਉਂਕਿ ਇਹਨਾਂ ਦੇ ਕੋਲ ਵਸੀਲੇ ਨਹੀਂ ਹੈ ਇਹਨਾਂ ਦੇ ਕੋਲ ਉੱਡਾ ਦਾਇਰਾ ਨਹੀਂ ਹੈ ਤੇ ਜੇ ਸਾਨੂੰ ਪ੍ਰਮਾਤਮਾ ਨੇ ਬਖਸ਼ਿਆ ਠੀਕ ਗਿਆ ਤਾਂ ਉਹ ਚੀਜ਼ ਆਪਣੀ ਜਗ੍ਹਾ ਹੁੰਦੀ ਆ ਅਦਰਵਾਈਜ਼ ਆਪਾਂ ਕਿਸੇ ਨੂੰ ਨਾ ਪ੍ਰਮੋਟ ਕਰਦੇ ਆ ਨਾ ਮਿੱਥ ਕੇ ਕਦੇ ਕਿਸੇ ਦੀ ਆਲੋਚਨਾ ਕੀਤੀ ਇਹ ਮੇਰਾ ਡਿਸਕਲੇਮਰ ਹੈ ਲੱਖੇ ਸੁਧਾਉਣੇ ਦੀ ਆਲੋਚਨਾ ਵੀ ਮੈਂ ਕਰਦਾ ਰਹਿਣਾ ਕੋਈ ਦਿੱਕਤ ਨਹੀਂ 나 ਹੀ ਉਹਨੂੰ ਕਦੇ ਪ੍ਰੋਬਲਮ ਆਈ ਹੈ ਮੇਰੇ ਤੋਂ ਸਮੇਂ-ਸਮੇਂ ਤੇ ਮੈਂ ਗੱਲ ਕਹਿ ਵੀ ਦਿੰਦਾ ਹਾਂ ਲੱਖੇ ਸਿਧਾਣੇ ਹੋਰਾਂ ਦਾ ਜਿਹੜਾ ਮਸਲਾ ਹੈ ਕਿ ਲੱਖੇ ਸਿਧਾਣੇ ਹੋਰਾਂ ਦਾ ਕਾਫੀ ਤੁਸੀਂ ਦੇਖੋ ਕੁਝ ਕਾਰੋਬਾਰੀਆਂ ਨੇ ਵੀ ਬਲੈਕਮੈਲਰ ਕਿਹਾ ਮੇਰੇ ਖਿਆਲ ਦੇ ਨਾਲ ਕਾਰੋਬਾਰੀ ਹੈ ਉਹ ਵੀ ਸਾਡੇ ਆ ਇਸ ਤਰ੍ਹਾਂ ਦੇ ਤਿੱਖੇ ਤੇ ਤਲਖ ਸ਼ਬਦ ਵਰਤਨ ਤੋਂ ਗਰੀਸ ਕਰਨਾ ਚਾਹੀਦਾ ਪਹਿਲੀ ਗੱਲ ਮੇਰੀ ਇਹ ਫਿਰ ਲੱਖੇ ਸਿਧਾਣੇ ਨੇ ਵੀ ਜਿਸ ਤਰ੍ਹਾਂ ਰਿਐਕਟ ਕੀਤਾ ਮੈਂ ਉਸ ਨੂੰ ਵੀ ਸਹੀ ਨਹੀਂ ਮੰਨਦਾ ਕਿਉਂਕਿ ਤੁਸੀਂ ਜਦੋਂ ਇੱਕ ਪਬਲਿਕ ਫਿਗਰ ਬਣ ਜਾਂਦੇ ਹੋ ਜਦੋਂ ਨੇਤਾ ਬਣ ਜਾਂਦੇ ਹੋ ਤਾਂ ਤੁਹਾਨੂੰ ਠੀਕ ਹੈ ਤਰ੍ਹਾਂ ਤਰ੍ਹਾਂ ਦੀ ਆਲੋਚਨਾ ਚੱਲਣੀ ਪੈਂਦੀ ਹੈ ਪਰ ਮੈਂ ਹਮੇਸ਼ਾ ਕਹਿੰਦਾ ਕਿ ਦੋ ਬੰਦੇ ਲਖਾ ਸਿਧਾਨਾ ਤੇ ਨਵਜੋਤ ਸਿੱਧੂ ਪੰਜਾਬ ਬਾਰੇ ਸੋਚ ਰੱਖਦੇ ਐ ਚੰਗੀ ਸੋਚ ਰੱਖਦੇ ਐ 노 ਡਾਊਟ ਪਰ ਦੋਨਾਂ ਦੀ ਕਿਤੇ ਨਾ ਕਿਤੇ ਜੋ ਬੋਲ ਬਾਣੀ ਇੱਕ ਧਾਇਰੇ ਤੋਂ ਬਾਹਰ ਚਲੇ ਜਾਂਦੀ ਹੈ ਇਹਨਾਂ ਦੇ ਸੁਭਾਅ ਦੇ ਅਨੁਸਾਰ ਉਹ ਇਹਨਾਂ ਵਾਸਤੇ ਬਹੁਤ ਖਤਰਨਾਕ ਬਣ ਜਾਂਦੀ ਹੈ ਹੁਣ ਲਖਾ ਸਿਧਾਨਾ ਪੋਲੀਟਿਸ਼ੀਅਨ ਐ ਐਲਾਨੀਆਂ ਇਲੈਕਸ਼ਨ ਲੜ ਚੁੱਕਾ ਉਹਨੇ ਰਾਜਨੀਤੀ ਦੀ ਕਰਨੀ ਐ ਸਭ ਨੂੰ ਤੇ ਹੱਕ ਐ ਭਾਈ ਅਗਲੇ ਦਾ ਤੇ ਮੈਂ ਪਹਿਲਾਂ ਹੀ ਕਿਹਾ ਕਿ ਪ੍ਰਵਾਸੀ ਵਰਸਜ ਪੰਜਾਬੀ ਅਤੇ ਕਾਰੋਬਾਰੀ ਵਰਸਜ ਕਿਸਾਨੀ ਜੇ ਵੜਦਾ ਤਾਂ ਉਹਦੇ ਚ ਜਿੰਨਾ ਫਾਇਦਾ ਭਾਜਪਾ ਨੂੰ ਹੋਏਗਾ ਉਨਾ ਹੀ ਫਾਇਦਾ ਲੱਖੇ ਸਦਾਨੇ ਦੀ ਪੋਲਿਟਿਕਸ ਨੂੰ ਹੋਏ। ਇਹ ਵੀ ਗੱਲ ਜਿਹੜੀ ਆ ਮੈਂ ਖੁੱਲੇ ਰੂਪ ਚ ਕਹਿਣਾ ਪਬਲਿਕ ਡੋਮੇਨ ਚ ਹੈ ਤੇ ਮੈਂ ਉਸ ਗੱਲ ਤੇ ਕਿਤੇ ਨਾ ਕਿਤੇ ਖਲੋਤਾ ਵੀ ਆ ਕਿ ਇਹਨਾਂ ਚੀਜ਼ਾਂ ਦਾ ਫਾਇਦਾ ਹੋਏਗਾ। ਹੁਣ ਆਈਏ ਅਸਲੀ ਗੱਲ ਤੇ। ਠੀਕ ਹੈ ਜੀ ਇਹ ਭੂਮਿਕਾ ਹੋ ਗਈ। ਹੁਣ ਆਈਏ ਮੁੱਦੇ ਦੀ। ਕਿ ਯਾਰ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਠੀਕ ਹੈ ਤੁਸੀਂ ਲੱਖੇ ਸਿਧਾਣੇ ਹੋਰਾਂ ਨੂੰ ਕਰ ਰਹੇ ਹੋ ਜਜੂ ਵੀਰ ਉਹ ਤੁਹਾਡਾ ਵੀ ਹਲਕ ਬਣਦਾ ਪਰ ਮੈਂ ਹਮੇਸ਼ਾ ਕਹਿੰਦਾ ਕਿ ਲੋਚਨਾ ਕਰੋ ਯਾਰ ਕਿਸੇ ਪਾਇਦਾਰ ਤਰੀਕੇ ਨਾਲ ਕਰੋ ਦਾਇਰੇ ਚ ਰਹਿ ਕੇ ਕਰੋ ਉਹਦਾ ਰਿਐਕਟ ਵੀ ਕਿਸੇ ਨੇ ਕਰਨਾ ਤੇ ਉਹ ਦਾਇਰੇ ਚ ਰਹਿ ਕੇ ਕਰੋ ਹੁਣ ਗੱਲ ਇਹ ਆ ਜ਼ੂਰ ਕਿ ਇਹ ਨੌਬਤ ਹੀ ਕਿਉਂ ਆਈ ਅੱਜ ਸਿਧਾਣਾ ਤੁਹਾਡੀ ਅੱਖ ਚ ਰੜਕਦਾ ਹੈ ਜਾਂ ਲੱਗਦਾ ਹੈ ਤੁਹਾਨੂੰ ਇਹ ਗਲਤ ਕਰ ਰਿਹਾ ਜੀ ਫਲਾ ਕਾਰੋਬਾਰੀਆਂ ਨੂੰ ਲੱਗਦਾ ਗਲਤ ਕਰ ਰਿਹਾ ਤਾਂ ਇਹ ਨੋਬਤ ਕਿਉਂ ਆਈ ਸਵਾਲ ਵਟਾ ਇਹ ਆ ਪ੍ਰਸ਼ਨ ਵਟਾਇਆ ਮੈਂ ਤੁਹਾਡੇ ਸਾਹਮਣੇ ਕੁਝ ਫੈਕਟ ਲੈ ਕੇ ਆਇਆ ਕੁਝ ਫਿਗਰ ਲੈ ਕੇ ਆਇਆ ਠੀਕ ਹੈ ਸਰ ਕਿਉਂਕਿ ਚਲਾਮੀਆਂ ਜੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਜਦ ਤੱਕ ਤੁਹਾਡੇ ਕੋਲ ਫੈਕਟਸ ਤੁਹਾਡੇ ਕੋਲ ਫਿਗਰਸ ਨਹੀਂ ਹੁੰਦੇ ਗੱਲ ਕਲੀਅਰ ਕਰਨੀ ਔਖੀ ਹੁੰਦੀ ਹੈ ਸਰ 650 ਕਰੋੜ ਰੁਪਈਆ ਸਮਾਰਟ ਸਿਟੀ ਪ੍ਰੋਜੈਕਟ ਤਹਿਤ ਬੁੱਢਾ ਨਾਲਾ ਪ੍ਰੋਜੈਕਟ ਦੇ ਤਹਿਤ ਆਇਆ ਕਿੰਨਾ ਮੈਂ ਰਿਪੀਟ ਕਰਦਾ ਨੋਟ ਡਾਉਨ ਕਰ ਲਿਓ ਸ਼ਾਇਦ ਲਖੇ ਸਿਧਾਣੇ ਹੋਰਾਂ ਨੇ ਵੀ ਇਹ ਫਿਗਰ ਅਲੇ ਕੱਢਿਆ ਨਹੀਂ ਹੋਏਗਾ ਮੈਂ ਤੁਹਾਨੂੰ ਦੱਸ ਦਿੰਦਾ 650 ਕਰੋੜ ਰੁਪਈਆ ਕੇਂਦਰ ਦਾ ਇਹਦੇ ਚ 60% ਸੀ ਤੇ ਸਟੇਟ ਸਰਕਾਰ ਦਾ 40% 스마트 ਸਿਟੀ ਤਹਿਤ ਆਇਆ ਕੋਈ ਵੀ ਲੁਧਿਆਣੇ ਵਾਲਾ ਆਰਟੀਆਈ ਪਾ ਕੇ ਤੇ ਪੁੱਛ ਸਕਦਾ ਸਰ ਇਹਦੇ ਵਿੱਚ ਵਿਧਾਨ ਸਭਾ ਦੀ ਇੱਕ ਕਮੇਟੀ ਬੈਠਦੀ ਆ ਕੁਲਤਾਰ ਸਿੰਘ ਸੰਧਵਾ ਇਸ ਕਮੇਟੀ ਦੀ ਦੇਖਰੇਖ ਕਰ ਰਏ ਸੀਗੇ ਵਿਧਾਨ ਸਭਾ ਦੇ 14 ਜਿਹੜੀ ਕਮੇਟੀ ਬਣਦੀ ਹੁੰਦੀ ਉਹ ਕਿਸੇ ਪਾਰਟੀ ਦੀ ਨਹੀਂ ਬਣਦੀ ਉਹਦੇ ਵਿੱਚ ਆਪਣੇ ਆਮ ਆਦਮੀ ਪਾਰਟੀ ਦੇ ਮਾਨਯੋਗ ਮੈਂਬਰ ਸਹਿਬਾਨ ਆ ਗਏ ਕਾਂਗਰਸ ਦੇ ਆ ਗਏ ਅਕਾਲੀਆਂ ਦੀ ਗਿਣਤੀ ਤੇ ਹੁਣ ਤੁਹਾਨੂੰ ਪਤਾ ਤਾਦਾਦ ਬੜੀ ਥੋੜੀ ਆ ਤਾਂ ਉਹ ਤਾਦਾਦ ਦੇ ਹਿਸਾਬ ਨਾਲ ਆਉਂਦਾ ਹੈ ਮਤਲਬ ਕਿ ਇੱਕ ਕਮੇਟੀ ਦਾ ਗਠਨ ਹੋਇਆ 14 ਸੀਗੇ ਉਹਦੇ ਵਿੱਚ ਐਮਐਨ 14 MLA ਨੇ हां <laughs> जी ਮੈਂ ਹਰਾ ਪੈਨ ਲਈ ਫਿਰਦਾ ਜੋ ਆਖਦਾ ਹੀ ਆ ਵੈਸੇ ਚੱਕ ਕੇ ਲੈ ਆ ਜੀ हां जी ਆਪਾਂ ਹਰੇ ਪੈਨ ਨਾਲ ਨੌਕਰੀਆਂ ਤਾਂ ਨਹੀਂ ਦੇ ਸਕਦੇ ਪਰ ਜਾਣਕਾਰੀ ਜ਼ਰੂਰ ਦੇ ਸਕਦੇ ਆ ਸਭ ਤਾਂ ਕਹਿਣ ਦਾ ਮਤਲਬ ਇਹ ਆ ਚਲੋ ਮੈਂ ਰੱਖ ਦੇਣਾ ਜਿਹੜਾ 650 ਕਰੋੜ ਰੁਪਈਆ ਆ 14 ਮੈਂਬਰੀ ਵਿਧਾਨ ਸਭਾ ਦੀ ਕਮੇਟੀ ਬਣੀ ਉਹਨਾਂ ਨੇ ਕਿਹਾ ਕਿ ਸਾਨੂੰ ਇਹਦੇ ਚੋ ਕਪਲੇ ਦੀ ਬੋ ਆ ਰਹੀ ਆ ਤੇ ਗੋਗੀ ਉਰੀ ਜਿਹੜੀ ਉਹ ਮਤਲਬ ਕਿ ਕਦੇ ਬੀੜੀ ਜੀ ਲੈ ਲੈ ਜਾਂਦੇ ਆ ਕਦੇ ਨਹੀਂ ਪੱਥਰ ਤੋੜ ਦਿੰਦੇ ਆ ਉਹਨਾਂ ਦਾ ਵੀ ਸਿੱਧੇ ਢੰਗ ਨਾਲ ਕੀ ਕਹਿਣਾ ਹੈ ਸਿੱਧਾ ਤਾਂ ਨਹੀਂ ਕਹਿ ਰਹੇ ਆ ਸਿੱਧੇ ਢੰਗ ਦੇ ਨਾਲ ਉਹ ਵੀ ਇਹੀ ਗੱਲ ਕਹਿ ਰਹੇ ਆ ਨਾ ਸਭ ਕਿ ਇੱਥੇ ਗੜਬੜ ਹੋਈ ਹੈ ਪੈਸਾ ਆ ਤਾਂ ਸਭ ਤੋਂ ਵੱਡਾ ਸਵਾਲ ਇਹ ਆ ਕਿ ਜਿਹੜੇ ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਨੇ ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਆ ਕਿ ਅਸੀਂ ਅਸੀਂ ਭਾਈ ਕਿਸੇ ਨੂੰ ਨਾ ਖਾਣ ਦੇਣਾ ਤੇ ਨਾ ਆਪ ਖਾਣਾ ਤਾਂ ਉਹ ਇਹ ਦੱਸਣ ਕਿ ਜਦੋਂ ਵਿਧਾਨ ਸਭਾ ਦੀ ਕਮੇਟੀ ਨਿਸ਼ਾਨਦੇਹੀ ਕਰਦੀ ਪਈ ਆ ਕਿ ਸਭ ਤੁਹਾਡੇ ਇੱਥੇ ਆਇਆ 650 ਕਰੋੜ ਰੁਪਈਆ ਇਧਰ ਉਧਰ ਹੋ ਗਿਆ ਪੂਰਾ ਲੱਗਾ ਨਹੀਂ ਤੁਹਾਡੇ ਕੋਲ ਉਹ ਰਿਪੋਰਟ ਟੇਬਲ ਹੋ ਜਾਂਦੀ ਆ ਤੁਸੀਂ ਹੁਣ ਤੱਕ ਉਹਦੇ ਤੇ ਕੀ ਕਾਰਵਾਈ ਕੀਤੀ ਹੈ ਪਹਿਲਾ ਪ੍ਰਸ਼ਨ ਇਹ ਬਣਦਾ ਹੈ ਪਹਿਲਾ ਪ੍ਰਸ਼ਨ ਇਹ ਬਣਦਾ ਹੈ ਸਾਬ ਠੀਕ ਹੈ ਨਾ ਜੀ ਸਾਡਾ ਪਹਿਲਾ ਪ੍ਰਸ਼ਨ ਹੀ ਹੋਣਾ ਚਾਹੀਦਾ ਕਿਉਂਕਿ ਇਹ ਜ਼ਿੰਦਗੀ ਨਾਲ ਜੁੜਿਆ ਮਸਲਾ ਹੈ ਸਾਬ ਲਖੇ ਸਦਾਣੇ ਦੀ ਪੋਲਿਟਿਕਸ ਬਾਰੇ ਮੈਂ ਤੁਹਾਨੂੰ ਭੂਮਿਕਾ ਚ ਦੱਸ ਦਿੱਤਾ ਕਿ ਉਹ ਪੋਲਿਟਿਸ਼ੀਅਨ ਹੈ ਸਾਡਾ ਜਾਨੂ ਹੈ ਸਾਡੇ ਮਤਭੇਦ ਵੀ ਹੋ ਸਕਦੇ ਆ ਸੀ ਲੋਚਨਾ ਵੀ ਕਰ ਸਕਦੇ ਹੋ ਪਬਲਿਕ ਫਿਗਰ ਹੈ ਉਹ ਕੋਈ ਧਾਰਮਿਕ ਆਗੂ ਨਹੀਂ ਹੈ ਕਿ ਤੁਸੀਂ ਅਲੋਚਨਾ ਨਹੀਂ ਕਰ ਸਕਦੇ ਤੁਸੀਂ ਹੱਕ ਰੱਖਦੇ ਹੋ ਪਰ ਲੜਾਈ ਜਿਸ ਚੀਜ਼ ਦੀ ਹੈ ਕਿ ਸਾਨੂੰ ਉਸ ਜੜ ਤੇ ਪਹੁੰਚਣਾ ਨਹੀਂ ਚਾਹੀਦਾ ਕਿ ਜਦੋਂ 650 ਕਰੋੜ ਰੁਪਈਆ ਆਇਆ ਤੁਹਾਡੀ ਆਪਣੀ ਕਮੇਟੀ ਬਣਾਈ ਹੋਈ ਜਿਹੜੀ ਹੈ ਤੁਹਾਡੀ ਆਪਣੀ ਬਣਾਈ ਕਮੇਟੀ ਵਿਧਾਨ ਸਭਾ ਦੇ ਜਿਹੜੇ ਮੈਂਬਰ ਸਹਿਬਾਨ ਨੇ ਉਹ ਨਿਸ਼ਾਨਦੇਹੀ ਕਰ ਰਹੇ ਨੇ ਕਿ ਇਹਦੇ ਚ ਕਪਲਾ ਹੋ ਗਿਆ ਸਾ ਤਾਂ ਤੁਸੀਂ ਕਪਲੇ ਤੇ ਕਾਰਵਾਈ ਕੀ ਕੀਤੀ ਪਹਿਲਾ ਨੰਬਰ ਹੈ हम दूजे पास आ जाओ दूजे पास हम झगड़ा किस गलता है किस बात का रोना है किस बात पर रोते हैं देखो उत् डूनि यूनिट्स है दूसरे पास कह लो कि जिड़िया एक होर कारोबार हो के जा, है उायद इलैक्ट्रोप्लेटिंग यूनिट्स ने हूँ रट्टा की आते प्रदूषण ज्यादा जोड़ा है वह कर रहे हैं ये प्रदूषण ज्यादा कर रहे ਮਤਲਬ ਉਹ ਉਹਨਾਂ ਤੇ ਗੱਲ ਸੁਟ ਰਹੇ ਆ ਉਹ ਉਹਨਾਂ ਤੇ ਗੱਲ ਸੁਟ ਰਹੇ ਆ ਠੀਕ ਹੈ ਜੀ ਡਾਈ ਯੂਨਿਟਸ ਵਾਲੇ ਜਿਹੜੇ ਆ ਹੁਣ ਜਿਹੜੇ ਇਲੈਕਟ੍ਰੋਪਲੇਟਸ ਵਾਲੇ ਆ ਮੈਂ ਅੰਕੜਾ ਕੱਢਿਆ 3300 ਸ਼ਾਇਦ ਇਲੈਕਟ੍ਰੋਪਲੇਟਿੰਗ ਯੂਨਸ ਕੰਮ ਕਰਦੇ ਨੇ 3300 ਪਰ ਇਥੋਂ ਨਿਕਲਦੇ ਪਾਣੀ ਨੂੰ ਸਾਫ਼ ਕਰਨ ਵਾਸਤੇ ਸਿਰਫ 5 ਐਮਐਲਡੀ ਐਮਐਲਡੀ ਕਿਹਨੂੰ ਕਹਿੰਦੇ ਆਪਾਂ ਮਿਲੀਅਨਸ ਆਫ ਲੀਟਰਸ ਪਰ ਡੇ ਜਿਹੜੇ 5 ਉਹ ਸਿਰਫ ਕੰਮ ਕਰਦੇ ਨੇ ਜਿਸ ਨੂੰ ਆਪਾਂ ਦਾ ਸੀਏਟੀਪੀ ਪਲੈਂਟ ਇੱਕੋ ਇੱਕ ਇੱਕੋ ਇੱਕ ਸੀਏਟੀਪੀ ਉਹ ਅਜੰਦਾ ਜਿਵੇਂ ਕਾਮਨ ਇਫੂਲੈਂਟ ਟ੍ਰੀਟਮੈਂਟ ਪਲੈਂਟ ਮਤਲਬ ਤੁਸੀਂ ਹਿਸਾਬ ਲਾ ਲਓ 3300 ਇਲੈਕਟ੍ਰੋਪਲੇਟਿੰਗ ਯੂਨਿਟਸ ਤੇ ਸਿਰਫ 5 ਐਮਐਲਡੀ ਯਾਨੀ ਇੱਕ ਸੀਈਟੀਪੀ ਪਲਾਂਟ ਹੈ ਇਹਦਾ ਮਤਲਬ ਹੈ ਕਿ ਤੁਹਾਡਾ ਇਥੇ ਝੋਲ ਹੈ ਕਿਉਂਕਿ ਡਾਈਂਗ ਯੂਨਿਟ ਜਿੰਨਾ ਕੋ ਮੈਂ ਪਤਾ ਕੀਤਾ ਜਿਹੜੀਆਂ ਡਾਈਂਗ ਯੂਨਟਾਂ ਨੇ ਉਹ ਨਾਲ ਦੀ ਗਿਣਤੀ 250 300 ਹੈ ਸ਼ਾਇਦ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਉਹਨਾਂ ਨੇ ਆਪਣੀ ਗਿਣਤੀ ਇਹ ਦੱਸੀ ਆ ਤਾਂ ਬੜਾ ਸੌਖਾ ਸੀਗਾ ਕਿ ਸਾਹਿਬ ਜਦੋਂ ਤੋਂ ਇਹ ਰੌਲਾ ਪੈ ਰਿਹਾ ਇਹ ਰੌਲਾ ਤੇ ਪੈ ਰਿਹਾ ਪਿਛਲੇ ਅ ਕਈ ਸਾਲਾਂ ਤੋਂ ਤਾਂ ਤੁਸੀਂ ਮਾਨ ਸਾਹਿਬ ਉੱਥੇ ਆ ਕੇ ਇੱਕ ਗੱਲ ਕਹੀ ਸੀ ਕਿ ਤੁਹਾਨੂੰ ਯਾਦ ਨਹੀਂ ਤੁਸੀਂ ਅੱਜ ਕੱਲ੍ਹ ਭੁੱਲ ਜਾਂਦੇ ਹੋ ਬੜੇ ਭਲੱਕੜ ਟਾਈਪ ਦੇ ਹੋ ਗਏ ਹੋ ਤੁਸੀਂ ਕੁਝ ਸਮਾਂ ਪਹਿਲਾਂ ਆ ਕੇ ਲੁਧਿਆਣੇ 'ਚ ਕਿਹਾ ਸੀਗਾ ਕਿ ਇਹੋ ਜਿਹਾ ਬਣਾ ਦੇਾਂਗੇ ਬੁੱਢੇ ਨਾਲੇ ਨੂੰ ਕਿ ਬਈ ਤੁਸੀਂ ਗਲਾਸ ਭਰ ਕੇ ਭਾਵੇਂ ਪਾਣੀ ਪੀ ਲਈਓ ਉਹ ਹੁਣ ਮਤਲਬ ਕਿ ਗਲਾਸ ਕਿਹੜਾ ਹੋਏਗਾ ਉਹਦੇ ਚ ਕੀ ਹੋਰ ਸਮਾਨ ਵੀ ਪਾਇਆ ਜਾਊਗਾ ਕੀ ਨਹੀਂ ਉਹ ਉਧਰ ਨਾ ਜਾਈਏ ਪਰ ਕੀ ਅੱਜ ਦੀ ਤਰੀਕ ਦੇ ਵਿੱਚ ਮਾਨ ਸਾਹਿਬ ਤੁਸੀਂ ਉਹ ਗਲਾਸ ਪੀ ਸਕਦੇ ਹੋ ਤਾਂ ਬੜਾ ਮਤਲਬ ਕਿ ਬੜਾ ਸਿੰਪਲ ਹੈ ਕਿ ਦੋਨਾਂ ਦਾ ਨਿਹੇੜਾ ਕਰਨਾ ਸੀਗਾ ਇੱਕ ਵਾਰੀ ਉਹ ਯੂਨਿਟ ਬੰਦ ਕਰਾ ਲਓ 5 ਦਿਨ ਉਹ ਯੂਨਿਟ ਬੰਦ ਕਰਾ ਲਓ 5 ਦਿਨ ਉਹ ਬੰਦ ਕਰਾ ਲਓ ਪਾਣੀ ਦੀ ਪਮਾਇਸ਼ ਕਰ ਲਓ ਪਾਣੀ ਦੀ ਜਾਂਚ ਕਰ ਲਓ ਕਿ ਭਾਈ ਪ੍ਰਦੂਸ਼ਣ ਕਿੱਥੇ ਘਟਦਾ ਪ੍ਰਦੂਸ਼ਣ ਕਿੱਥੇ ਵੱਧਦਾ ਯਾਰ ਗੱਲ ਹੋ ਗਈ ਬਸ ਮਸਲਾ ਜੇ ਦੋਨਾਂ ਦਾ ਦੋਨਾਂ ਦਾ ਝਗੜਾ ਹੈ ਨਾ ਟਾਈਂਗ ਯੂਨਟ ਵਾਲੇ ਕਹਿੰਦੇ ਆ ਕਿ ਅਸੀਂ ਨਹੀਂ ਕਰਦੇ ਇਹ ਜ਼ਿਆਦਾ ਕਰਦੇ ਇਲੈਕਟ੍ਰੋਪਲੇਟਿੰਗ ਯੂਨਟ ਵਾਲੇ ਜਾਂ ਕਰਦੇ ਆ ਡੇਰੀ ਵਗੈਰਾ ਵਾਲੇ ਤਾਂ ਸਿੰਪਲ ਫਾਰਮੂਲਾ ਸੀਗਾ ਨਾ ਤੁਸੀਂ ਹੱਫਤਾ ਉਹਨਾਂ ਨੂੰ ਕਹੋ ਕਿ ਬੰਦ ਕਰੋ ਹੱਫਤਾ ਉਹਨਾਂ ਨੂੰ ਕਹਿ ਦਿਓ ਤਾਂ ਹਫਤੇ 'ਚ ਪਤਾ ਲੱਗ ਜਾਊਗਾ ਨਾ ਸਾਬ ਆਪਾਂ ਨੂੰ ਹਸਾਬ-ਕਿਤਾਬ ਲੱਗ ਜਾਊਗਾ ਕਿ ਕਿਹੜੇ ਜ਼ਿਆਦਾ ਪ੍ਰਦੂਸ਼ਣ ਫੈਲਾ ਰਹੇ ਨੇ ਤੇ ਕਿੰਨਾ ਦੇ ਕੋਲ ਕਿਸ ਕਿਸਮ ਦਾ ਬਾਈ ਇਹ ਢਾਚਾ ਹੈਗਾ ਟ੍ਰੀਟਮੈਂਟ ਪਲਾਂਟ ਨਹੀਂ ਮੈਂ ਤੁਹਾਨੂੰ ਸਾਰਾ ਕੁਝ ਦੱਸ ਦੇ ਦਿੱਤਾ ਸੀ ਐਸੀਟੀਪੀ ਕੀ ਹੁੰਦੇ ਆ ਠੀਕ ਹੈ ਜੀ ਐਮਐਲਟੀ ਕੀ ਹੁੰਦੇ ਆ ਉਹ ਯੂਨਿਟਸ ਕਿੰਨੇ ਨੇ ਤਾਂ ਮਤਲਬ ਕਿ ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਕੀਤੀਆਂ ਹੁੰਦੀਆਂ ਅੱਜ ਲਖੇ ਸਿਧਾਣੇ ਉਰਾਨੂ ਇਹ ਨੌਬਤ ਹੀ ਨਾ ਆਉਂਦੀ ਨੌਬਤ ਹੀ ਨਾ ਆਉਂਦੀ ਕਿਉਂਕਿ ਤੁਹਾਨੂੰ ਪਤਾ ਤੁਹਾਡੇ ਪੋਲੀਟੀਕਲ ਸ਼ਰੀਕ ਨੇ ਯਾਰ ਉਹ ਆਪੋਜੀਸ਼ਨ ਹੈ ਉਹ ਪ੍ਰੈਸ਼ਰ ਗਰੁੱਪ ਹੈ ਉਹਨਾਂ ਨੇ ਮੁੱਦੇ ਟੋਲਣੇ ਆ ਉਹਨਾਂ ਨੇ ਮੁੱਦੇ ਚੁੱਕਨੇ ਆ ਉਹਨਾਂ ਦਾ ਮੁੱਦਿਆਂ ਤੇ ਰਾਜਨੀਤੀ ਕਰਨ ਦਾ ਹੱਕ ਹੈ ਤਾਂ ਇਹ ਨੋਬਤ ਹੀ ਕਿਉਂ ਆਉਂਦੀ ਹੈ ਕਿ ਅੱਜ ਤੁਸੀਂ ਕਾਰੋਬਾਰੀ ਜਿਹੜੇ ਉਹ ਵੀ ਸਾਡੇ ਆ ਲਖੇਹੂਰੀ ਉਹ ਵੀ ਸਾਡੇ ਆ ਯਾਰ ਪੰਜਾਬੀ ਆ ਨਾ ਤਾਂ ਜਿਹੜੇ ਮਰ ਰਹੇ ਨੇ ਆ ਮੇਰੇ ਪਿੰਡਾਂ ਵੱਲ ਆ ਜਾਓਗੇ ਨਾ ਜਾਂ ਤੁਸੀਂ ਸਾਬ ਇਹ ਪਾਣੀ ਜਦੋਂ ਤੁਰਦਾ ਹੈ ਤੁਰਦਾ ਤੁਰਦਾ ਇੱਥੇ ਸਾਨੂੰ ਐਡਵਾਈਜ਼ਰੀ ਜਾਰੀ ਹੋ ਜਾਂਦੀ ਹੈ ਕਿ ਡੰਗਰ ਵੀ ਨਾ ਨਹਾਓ ਸਾਨੂੰ ਐਡਵਾਈਜ਼ਰੀ ਜਾਰੀ ਹੋ ਜਾਂਦੀ ਹੈ ਕਿ ਇਹਦੇ ਨਾਲ ਨਹਾਓ ਵੀ ਨਾ ਸਭ ਐਡਵਾਈਜ਼ਰੀ ਜਾਰੀ ਹੁੰਦੀ ਹੈ ਕਿਉਂਕਿ ਸਾਡੇ ਇਧਰ ਪਿੰਡਾਂ ਚ ਧਰਤੀ ਹੇਠਲਾ ਪਾਣੀ ਖਾਰਾ ਹੈ ਸਾਬ ਤਾਂ ਗੱਲ ਗੱਲ ਲੱਖੇ ਸਿਧਾਣੇ ਦੀ ਨਹੀਂ ਹੈ ਸਾਬ ਗੱਲ ਹੈ ਕਿ ਜੋ ਸੰਵਿਧਾਨ ਨੇ ਸਾਨੂੰ ਮੂਲ ਹੱਕ ਦਿੱਤਾ ਹੈ ਜਿਉਣ ਦਾ ਇਹੀ ਮੂਲ ਹੱਕ ਹੈ ਨਾ ਕਿ ਹਰੇਕ ਬੰਦੇ ਨੂੰ ਹਰੇਕ ਇਨਸਾਨ ਨੂੰ ਹਰੇਕ ਨਾਗਰਿਕ ਨੂੰ ਹਰੇਕ ਵਸਿੰਦੇ ਨੂੰ ਜਿਉਣ ਦਾ ਅਧਿਕਾਰ ਹੈ ਤਾਂ ਤੁਸੀਂ ਉਸ ਅਧਿਕਾਰ ਨੂੰ ਖੋਹ ਰਹੇ ਹੋ ਸਾਬ ਤੁਸੀਂ ਉਹਨਾਂ ਕੋਲ ਫੰਡ ਚੱਕਦੇ ਹੋਵੋਗੇ ਤਾਂ ਇਹ ਕਾਰਵਾਈਆਂ ਜਿਹੜੀਆਂ ਨਹੀਂ ਹੋ ਰਹੀਆਂ ਨਾ ਸੋ ਗੱਲ ਇਹ ਆ ਕਿ ਭਾਈ ਸਾਡੀਆਂ ਨਸਲਾਂ ਨੂੰ ਤੁਸੀਂ ਖਤਮ ਕਰ ਰਹੇ ਹੋ ਪੀੜ੍ਹੀਆਂ ਨੂੰ ਖਤਮ ਕਰ ਰਹੇ ਹੋ ਕੋਈ ਉਹਦੇ ਤੇ ਦੋਸ਼ ਸੁੱਟਦਾ ਕੋਈ ਉਹਦੇ ਤੇ ਸੁੱਟਦਾ ਤਾਂ ਜ਼ਿੰਮੇਵਾਰੀ ਕੌਣ ਓਟੇਗਾ ਸੱਤਾਧਾਰੀ ਤੇ ਕਿਵੇਂ ਇਹਨਾਂ ਚੀਜ਼ਾਂ ਤੋਂ ਜਿਹੜੀ ਹੈ ਉਹ ਲੰਬੇ ਹੋ ਸਕਦੀ ਹੈ ਸਭ ਸੋ ਸਾਨੂੰ ਨਹੀਂ ਪਤਾ ਰਾਜਨੀਤਿਕ ਬੰਦਾ ਕੌਣ ਕੀ ਕਰ ਰਿਹਾ ਜਾਂ ਸਾਡੀ ਰਾਜਨੀਤੀ ਜਿਹੜੀ ਉਹ ਕਿਸ ਦਿਸ਼ਾ ਵੱਲ ਚੱਲ ਰਹੀ ਹੈ ਉਹ ਸਾਰਾ ਆਪੋ ਆਪਣੀ ਜਗ੍ਹਾ ਤੇ ਚੱਲਦਾ ਰਹਿਣਾ ਕੰਮ ਬਟ ਸਾਡਾ ਕੰਸਰਨ ਤੇ ਇਹੋ ਆ ਨਾ ਕਿ ਮਰਨ ਵਾਲੇ ਵੀ ਅਸੀਂ ਆ ਪਰ ਦੂਸ਼ਿਤ ਪਾਣੀ ਕਰਨ ਵਾਲੇ ਵੀ ਅਸੀਂ ਆ ਠੀਕ ਹੈ ਜੀ ਤੇ ਉਹਦੇ ਨਾਮ ਤੇ ਆਇਆ ਪੈਸਾ ਖਾਣ ਵਾਲੇ ਵੀ ਅਸੀਂ ਆ ਸਾਂ ਮੈਂ ਤੁਹਾਨੂੰ ਫਿਗਰਸ ਦੇ ਦਿੱਤੇ ਨੇ ਕੋਈ ਬੰਦਾ ਇਹਦੇ ਤੇ ਕੰਮ ਕਰ ਲਵੇ ਕਿ ਵਿਧਾਨ ਸਭਾ ਦੀ ਕਮੇਟੀ ਬਣੀ ਸੀ ਕਿ ਨਹੀਂ ਬਣੀ ਕੁਲਤਾਰ ਸਿੰਘ ਸਦਵਾ ਮੇਰੀ ਇਸ ਗੱਲ ਦਾ ਜਵਾਬ ਦੇ ਦੇਣ ਜੀ ਠੀਕ ਹੈ ਨਾ ਡੇਰੀ ਵਾਲਿਆਂ ਦਾ ਯੋਗਦਾਨ 0.99% ਹੀ ਹੈ ਬਾਕੀ ਸਾਰਾ 99 पॉइंट जीरो वन डाइंग एंड इलेक्ट्रोप्लेटिंग वाले वाल है नीत भुलर जी का यह अंकड़ा है ठीक है जी मैं पढ़ देता है सो गल है कि असी असी मर रहे हाँ तीडिया लाशाते बई राजनीति नहीं कर रहे तुसी ता तुसी असी उजड़ रहे हाँ ती उस उजाड़े चो खी खट रहे हो साहब यही दुखांत है ਇਹੀ ਦੁਖਾਂਤ ਹੈ ਕਿ ਜ਼ੀਰੋ ਟੋਲਰੈਂਸ ਵਾਲੀ ਸਰਕਾਰ ਖੁਦ ਕਮੇਟੀ ਬਣਾ ਕੇ ਨਿਸ਼ਾਨਦੇਹੀ ਕਰਵਾਉਂਦੀ ਹੈ 650 ਕਰੋੜ ਰੁਪਏ ਦਾ ਜਿਹੜਾ ਮਾਲੀਆ ਇੱਥੇ ਆਇਆ ਜੋ ਇੱਥੇ ਸਰਨਾਮਾ ਆਇਆ ਸਰਮਾਇਆ ਆਇਆ ਸੌਰੀ ਸਰਮਾਇਆ ਆਇਆ ਤਾਂ ਬੱਸ ਭਾਈ ਭਾਈ ਉਹਦੇ ਤੇ ਵੀ ਤੁਸੀਂ ਖੁਸ਼ ਨਹੀਂ ਕਰ ਰਹੇ ਤਾਂ ਫਿਰ ਅਗਲੇ ਤੱਕ ਕਰਨਗੇ ਸੋ ਇਸ ਕਰਕੇ ਠੀਕ ਹੈ ਕੱਲ ਨੂੰ ਪਰसों ਨੂੰ ਜੋ ਹੋਊਗਾ ਉਹਦੇ ਜ਼ਿੰਮੇਵਾਰ ਸਭ ਤੋਂ ਪਹਿਲਾਂ ਹੁਕਮਰਾਨ ਆ ਇਕੱਲੇ ਹੋਣ ਵਾਲੇ ਨਹੀਂ ਮਾਨ ਸਾਹ ਬੂਰੀ ਨਹੀਂ ਜੋ ਪਿਛਲੀਆਂ ਸਰਕਾਰਾਂ ਨੇ ਉਹ ਵੀ ਜ਼ਿੰਮੇਵਾਰ ਅੱਜ ਕਿਉਂਕਿ ਕੱਲ ਨੂੰ ਕੋਈ ਉਥੇ ਖੁਦਾਨਾ ਖਾਸਤਾ ਕੋਈ ਗੜਬੜ ਹੁੰਦੀ ਆ ਤੇ ਇਹਨਾਂ ਨੇ ਰਾਜਨੀਤੀ ਕਰਨ ਆ ਜਾਣਾ ਹੈ ਰਾਜਨੀਤੀ ਕਰਨੇ ਆ ਜਾਣਗੇ ਮੁੱਦਾ ਵੱਡਾ ਬਣਾਉਦਣਗੇ ਕਿਉਂਕਿ ਸੱਤਾਧਾਰੀਆਂ ਦੇ ਉਲਟ ਹੋਏਗਾ ਨਾ ਮੁੱਦਾ فرض کرو ਥੇ ਲਾਠੀ ਚਾਰਜ ਹੋ ਜਾਂਦਾ ਲੱਖੇ ਸਦਾਣੇ ਹੋਰਾਂ ਨੂੰ ਚੱਕ ਲਿਆ ਜਾਂਦਾ ਇਹ ਹੋ ਜਾਂਦਾ ਉਹ ਹੋ ਜਾਂਦਾ ਕੁਝ ਵੀ ਹੋ ਜਾਂਦਾ ਤਾਂ ਉਸ ਮੁੱਦੇ ਨੂੰ ਵੱਡਾ ਕੌਣ ਬਣਾਏਗਾ ਉਹੀ ਲੋਕ ਵੱਡੇ ਬਣਾਉਣਗੇ ਜਿਨ੍ਹਾਂ ਨੇ ਇਸ ਮੁੱਦੇ ਨੂੰ ਜਨਮ ਦਿੱਤਾ ਹੈ ਜਾਂ ਇਸ ਮੁੱਦੇ ਦੀ ਖੱਟੀ ਖਾਦੀ ਹੈ ਚਾਹੇ ਉਹ ਸਿਆਸੀ ਤੌਰ ਤੇ ਹੋਵੇ ਚਾਹੇ ਉਹ ਵਿੱਤੀ ਤੌਰ ਤੇ ਹੋਵੇ ਸੋ ਆ ਮੇਰੀਆਂ ਗੱਲਾਂ ਸੀ ਕਿਉਂਕਿ ਮੇਰਾ ਯਤਨ ਰਹਿੰਦਾ ਹੈ ਕਿ ਅਸੀਂ ਕਿਉਂਕਿ ਸਾਡੀ ਜਿਹੜੀ ਇਸ ਵੇਲੇ ਕਾਰਕਰਦਗੀ ਹੈ बतौर ਮੀਡੀਆ ਮੇਰੇ ਖਿਆਲ ਦੇ ਨਾਲ ਥੋੜੀ ਬਿਆਨਾਂ ਤੇ ਜ਼ਿਆਦਾ ਰਹਿੰਦੀ ਹੈ ਜੋ ਐਕਸ਼ਨਸ ਹੋ ਜਾਂਦੇ ਆ ਜੋ ਇਵੈਂਟਸ ਹੋ ਜਾਂਦੇ ਆ ਅਸੀਂ ਉਹਨਾਂ ਤੇ ਜ਼ਿਆਦਾ ਕੇਂਦਰਤ ਰਹਿੰਨੇ ਆ ਥੋੜਾ ਰਿਸਰਚ ਬੇਸਡ ਜਾਂ ਕਹਿ ਲਓ ਕਿ ਉਹ ਚੀਜ਼ਾਂ ਤੇ ਘੱਟ ਅਸੀਂ ਧਿਆਨ ਦੇਣੇ ਤਾਂ ਕਿ ਸਾਡੀ ਜਨਤਾ ਨੂੰ ਨਾਲ ਦੀ ਨਾਲ ਮੁੱਦੇ ਤੋਂ ਇਹ ਪਤਾ ਲੱਗਦਾ ਰਹੇ ਕਿ ਕੀ ਕੁਝ ਹੋਇਆ ਇਹਦੀ ਜੜ ਕਿੱਥੇ ਆ ਕੌਣ ਗਲਤ ਆ ਕੌਣ ਸਹੀ ਆ ਸੋ ਮੈਂ ਨਿਮਰਤਾ ਸਹਿਤ ਹੋ ਸਕਦਾ ਕੋਈ ਤਲਖੀ ਚ ਕੋਈ ਸ਼ਬਦ ਨਿਕਲ ਗਿਆ ਹੋਵੇ ਮੈਂ ਉਹਦੇ ਵਾਸਤੇ ਖਿਮਾ ਦਾ ਯਾਚਕ ਆ ਪਰ ਕੁਝ ਚੀਜ਼ਾਂ ਹੁੰਦੀਆਂ ਨੇ ਸਰ ਉਹ ਤੁਹਾਡੇ ਅੰਦਰ ਐਗਰੈਸ਼ਨ ਪੈਦਾ ਕਰ ਦਿੰਦੀਆਂ ਨੇ ਉਹ ਐਗਰੈਸ਼ਨ ਪੈਦਾ ਕਰ ਦਿੰਦੀਆਂ ਨੇ ਤੁਸੀਂ ਰੂਹ ਤੋਂ ਬੋਲਦੇ ਹੋ ਸੋ ਉਦਾ ਮੈਂ ਬਹੁਤ ਤੁਹਾਨੂੰ ਪਤਾ ਹੀ ਹੈ ਸ਼ਲੀਨ ਤਰੀਕੇ ਨਾਲ ਇਹ ਆਪਦੀ ਪੇਸ਼ਕਾਰੀ ਕਰਦਾ ਹੁੰਨਾ ਪਰ ਗੱਲ ਇਹ ਆ ਕਿ ਇਹ ਅਸਲੀਅਤ ਹੈ ਇਹ ਹੁਣ ਮੈਂ ਤੁਹਾਨੂੰ ਸਾਰੇ ਅੰਕੜੇ ਦੱਸ ਦਿੱਤੇ ਆ ਸਾਰਾ ਕੁਝ ਦੱਸ ਦਿੱਤਾ ਕਿ ਜੋ ਵੀ ਲਖੇ ਸੁਧਾਣੇ ਹੋਰਾਂ ਦਾ ਐਕਸ਼ਨ ਹੋਏਗਾ ਜੋ ਵੀ ਉਦੇ ਰਿਜ਼ਲਟ ਸੋਣਗੇ ਉਹਨਾਂ ਵਾਸਤੇ ਹੁਕਮਰਾਨ ਚਾਹੇ ਅੱਜ ਦੇ ਆ ਚਾਹੇ ਉਪਿਸ਼ਲੇ ਆ ਭਈ ਉਹ ਕਿਤੇ ਨਾ ਕਿਤੇ ਜ਼ਿੰਮੇਵਾਰ ਆ ਸੋ ਮੇਰਾ ਇਨਾਂ ਹੀ ਫਰਜ ਸੀਗਾ ਕੋਈ ਵੱਧ ਘੱਟ ਮੈਂ ਫੇਰ ਕਹਿਣਾ ਕਿ ਨਾ ਮੈਂ ਕਿਸੇ ਦਾ ਪ੍ਰਮੋਟਰ ਆ ਜੀ ਨਾ ਮੈਂ ਅਨਾਂਲੋਚਕ ਆ ਮੈਂ ਆਪਣੇ ਲੋਕਾਂ ਨਾਲ ਖਲੋਣ ਵਾਲਾ ਇੱਕ ਅਧਨਾ ਜਾਂ ਇਨਸਾਨ ਆ ਛੋਟਾ ਜਾਂ ਇਨਸਾਨ ਆ ਠੀਕ ਹੈ ਜੀ ਸੋ ਇਹ ਲੋਕਾਂ ਦੀ ਕਹਾਣੀ ਆ ਲੋਕਾਂ ਦਾ ਪੈਸਾ ਆਇਆ ਉਹ ਖਾਦਾ ਗਿਆ ਕਿਵੇਂ ਮਤਲਬ ਕਿ ਯੂਨਟਸ ਵਾਲੇ ਜਿਹੜੇ ਇੱਕ ਦੂਜੇ ਤੇ ਛੋਟ-ਛੋਟ ਰਹੇ ਸਾਰਾ ਕੁਝ ਤੁਹਾਨੂੰ ਦੱਸਣ ਦਾ ਯਤਨ ਕੀਤਾ ਅਗਲੀ ਵਾਰ ਫੇਰ ਮਿਲਦੇ ਆਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ